Malaika Arora ਨੇ ਬਣਵਾਇਆ ਇੱਕ ਹੋਰ Tattoo, ਜਾਣੋ ਕੀ ਹੈ ਇਸ ਦਾ ਅਰਥ। Malaika Arora ਹਮੇਸ਼ਾ ਸੁਰਖੀਆਂ ਵਿੱਚ ਰਹਿੰਦੀ ਹੈ। ਉਹ ਆਪਣੇ ਕੰਮ ਤੋਂ ਵੱਧ ਆਪਣੀ ਨਿੱਜੀ ਜ਼ਿੰਦਗੀ ਕਰਕੇ ਖਬਰਾਂ ਵਿੱਚ ਹੈ। ਮਲਾਇਕਾ ਨੇ ਹੁਣ ਤੱਕ ਬਹੁਤ ਸਾਰੇ Tattoo ਬਣਵਾਏ ਨੇ। ਉਸਨੇ ਹਾਲ ਹੀ ਦੇ ਵਿੱਚ ਇੱਕ Tattoo ਬਣਵਾਇਆ, ਜਿਸ ਬਾਰੇ ਉਸਨੇ ਗੱਲ ਕੀਤੀ। ਮਲਾਇਕਾ ਹਾਲ ਹੀ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਗਈ ਸੀ, ਜਿੱਥੇ ਉਸਦੇ ਨਵੇਂ Tattoo ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ। ਮਲਾਇਕਾ ਨੇ ਆਪਣੇ ਨਵੇਂ Tattoo ਬਾਰੇ ਗੱਲ ਕੀਤੀ। ਮਲਾਇਕਾ ਨੇ ਖੁਦ ਆਪਣੇ Tattoo ਦਾ ਮਤਲਬ ਦੱਸਿਆ। ਇਹ Tattoo ਉਸਦੀ ਨਿੱਜੀ ਜ਼ਿੰਦਗੀ ਵਿੱਚ ਕੁਝ ਐਡ ਕਰ ਰਿਹਾ ਹੈ। Malaika Arora ਨੇ ਇੱਕ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਇਸ Tattoo ਬਾਰੇ ਗੱਲ ਕੀਤੀ। ਉਸਨੇ ਕਿਹਾ ਕਿ ਮੇਰੇ ਲਈ Tattoo ਜ਼ਿੰਦਗੀ ਦੇ ਉਸ ਪੁਆਇੰਟ ਤੇ ਆਏ, ਮੈਂ ਇਹ ਅਜੇ ਨਹੀਂ ਬਣਵਾਉਂਦੀ ਹਾਂ। ਇਸ ਦਾ ਇੱਕ ਨਿੱਜੀ ਅਰਥ ਹੈ। ਦੋ ਹਜ਼ਾਰ ਚੌਵੀ ਦਾ ਸਾਲ ਮੇਰੇ ਲਈ ਬਹੁਤ ਔਖਾ ਸੀ। Malaika Arora ਨੇ ਆਪਣੇ ਹੱਥ ਤੇ ਸਬਰ ਅਤੇ ਸ਼ੁਕਰ ਲਿਖਵਾਇਆ ਹੋਇਆ ਹੈ। ਮਲਾਇਕਾ ਨੇ ਹੁਣ ਆਪਣੇ Tattoo ਦਾ ਮਤਲਬ ਦੱਸਿਆ। ਉਸਨੇ ਕਿਹਾ ਕਿ ਸਬਰ ਦਾ ਅਰਥ ਹੈ ਸਬਰ ਅਤੇ ਸ਼ੁਕਰ ਦਾ ਅਰਥ ਹੈ ਸ਼ੁਕਰਗੁਜ਼ਾਰੀ। ਇਹ ਸ਼ਬਦ ਮੇਰੇ ਨਾਲ ਰਹਿੰਦੇ ਨੇ ਜਦੋਂ ਮੈਂ ਸੋਚਦੀ ਹਾਂ ਕਿ ਪਿਛਲੇ ਸਾਲ ਦੇ ਮੁਕਾਬਲੇ ਅੱਜ ਮੈਂ ਕਿੱਥੇ ਹਾਂ। ਤੁਹਾਨੂੰ ਦੱਸ ਦਈਏ ਕਿ ਸਾਲ ਦੋ ਹਜ਼ਾਰ ਚੌਵੀ ਮਲਾਇਕਾ ਲਈ ਬਹੁਤ ਹੀ ਮੁਸ਼ਕਲ ਰਿਹਾ। ਉਸ ਦੇ ਪਿਤਾ ਅਨਿਲ ਮਹਿਤਾ ਇਸ ਦੁਨੀਆ ਤੋਂ ਚਲੇ ਗਏ ਸਨ। ਦੂਜੇ ਪਾਸੇ ਉਸ ਦਾ ਅਰਜੁਨ ਕਪੂਰ ਦੇ ਨਾਲ ਬ੍ਰੇਕਅਪ ਹੋ ਗਿਆ। ਅਰਜੁਨ ਕਪੂਰ ਮਲਾਇਕਾ ਦੇ ਪਿਤਾ ਦੀ ਮੌਤ ਤੋਂ ਬਾਅਦ ਉਹਨਾਂ ਦੇ ਨਾਲ ਖੜੇ ਹੋਏ ਨਜ਼ਰ ਵੀ ਆਏ। ਵਰਕ ਫਰੰਟ ਦੀ ਗੱਲ ਕਰੀਏ ਤਾਂ ਇਨ੍ਹਾਂ ਦਿਨੀਂ ਮਲਾਇਕਾ ਰੈਮੋ ਡਿਸੋਜ਼ਾ ਦੇ ਨਾਲ ਇੱਕ ਰਿਐਲਿਟੀ ਸ਼ੋਅ ਨੂੰ ਜੱਜ ਕਰਦੀ ਨਜ਼ਰ ਆ ਰਹੀ ਹੈ। ਮਲਾਇਕਾ ਆਪਣੇ ਡਾਂਸ ਦੇ ਲਈ ਮਸ਼ਹੂਰ ਹੈ ਤੇ ਇਸੇ ਕਾਰਨ ਉਸ ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ। ਉਹ ਸ਼ੋਅ ਦੇ ਵਿੱਚ ਇੱਕ ਗਲੈਮਰ ਵੀ ਜੋੜਦੀ ਹੈ। ਮਲਾਇਕਾ ਕਈ ਰਿਐਲਿਟੀ ਸ਼ੋਜ਼ ਨੂੰ ਜੱਜ ਕਰ ਚੁੱਕੀ ਹੈ। Mannat ਦੇ ਰੈਨੋਵੇਸ਼ਨ ਲਈ Gauri Khan ਨੇ ਵੇਚ ਦਿੱਤਾ ਕਰੋੜਾਂ ਦਾ ਫਲੈਟ, ਕੀਮਤ ਜਾਣ ਕੇ ਹੋ ਜਾਓਗੇ ਹੈਰਾਨ। ਸ਼ਾਹਰੁਖ ਖਾਨ ਅਤੇ Gauri Khan ਆਪਣੇ ਘਰ Mannat ਦੀ ਮੁਰੰਮਤ ਕਰਵਾ ਰਹੇ ਨੇ। ਗੌਰੀ ਇਸ ਘਰ ਨੂੰ ਹੋਰ ਵੀ ਆਲੀਸ਼ਾਨ ਬਣਾਉਣ ਜਾ ਰਹੀ ਹੈ। Mannat ਨੂੰ ਰੈਨੋਵੇਸ਼ਨ ਦੇ ਲਈ ਖਾਲੀ ਕਰ ਦਿੱਤਾ ਜਾਏਗਾ ਤੇ ਕਿੰਗ ਖਾਨ ਆਪਣੇ ਪੂਰੇ ਪਰਿਵਾਰ ਦੇ ਨਾਲ ਪਾਲੀ ਹਿੱਲ ਦੇ ਵਿੱਚ ਦੋ ਲਗਜ਼ਰੀ ਡੁਪਲੈਕਸ ਅਪਾਰਟਮੈਂਟਾਂ ਵਿੱਚ ਸ਼ਿਫਟ ਹੋਣਗੇ। ਸ਼ਾਹਰੁਖ ਨੇ ਇਹ ਅਪਾਰਟਮੈਂਟ ਜੈਕੀ ਭਗਨਾਨੀ ਆਪਣੀ ਭੈਣ ਦੀਪਸ਼ਿਕਾ ਤੋਂ ਕਿਰਾਏ ਤੇ ਲਿਆ ਸੀ। ਗੌਰੀ ਨੇ Mannat ਦੇ ਰੈਨੋਵੇਸ਼ਨ ਦੇ ਲਈ ਇੱਕ ਸਮਾਰਟ ਮੂਵ ਲਿਆ ਹੈ। ਉਸਨੇ ਆਪਣਾ ਆਲੀਸ਼ਾਨ ਫਲੈਟ ਵੇਚ ਦਿੱਤਾ ਹੈ। ਇਸ ਫਲੈਟ ਨੂੰ ਵੇਚ ਕੇ ਗੌਰੀ ਨੇ ਕਰੋੜਾਂ ਰੁਪਏ ਕਮਾਏ। ਗੌਰੀ ਨੇ ਮੁੰਬਈ ਦੇ ਪਾਸ਼ ਇਲਾਕੇ ਦਾਦਰ ਵੈਸਟ ਦੇ ਵਿੱਚ ਆਪਣਾ ਫਲੈਟ ਵੇਚ ਦਿੱਤਾ। ਗੌਰੀ ਨੇ ਇਹ ਆਲੀਸ਼ਾਨ ਫਲੈਟ ਢਾਈ ਸਾਲ ਪਹਿਲਾਂ ਖਰੀਦਿਆ ਸੀ। ਇਸ ਫਲੈਟ ਨੂੰ ਵੇਚਣ ਤੋਂ ਬਾਅਦ ਗੌਰੀ ਨੂੰ ਕਰੋੜਾਂ ਦਾ ਮੁਨਾਫਾ ਵੀ ਹੋਇਆ। ਮੀਡੀਆ ਰਿਪੋਰਟਸ ਦੇ ਅਨੁਸਾਰ ਗੌਰੀ ਨੇ ਆਪਣਾ ਬਾਂਦਰਾ ਘਰ Mannat ਦੇ ਰੈਨੋਵੇਸ਼ਨ ਦੌਰਾਨ ਮੁੰਬਈ ਦੇ ਦਾਦਰ ਵੈਸਟ ਖੇਤਰ ਦੇ ਵਿੱਚ ਲਗਜ਼ਰੀ ਰਿਹਾਇਸ਼ੀ ਜਾਇਦਾਦ ਵੇਚ ਦਿੱਤੀ। ਇੱਕ ਰਿਪੋਰਟ ਦੇ ਅਨੁਸਾਰ ਜਾਇਦਾਦ ਦੇ ਲੈਣ ਦੇਣ ਨੂੰ ਅਧਿਕਾਰਤ ਤੌਰ ਤੇ ਮਾਰਚ ਦੋ ਹਜ਼ਾਰ ਪੱਚੀ ਵਿੱਚ ਰਜਿਸਟਰ ਕੀਤਾ ਗਿਆ ਸੀ। ਗੌਰੀ ਦਾ ਇਹ ਅਪਾਰਟਮੈਂਟ ਕੋਹੀਨੂਰ ਅਲਿਟਸਿਮੋ ਇਮਾਰਤ ਵਿੱਚ ਹੈ। ਇਸ ਪ੍ਰੋਜੈਕਟ ਦੇ ਵਿੱਚ ਦੋ ਪੁਆਇੰਟ ਪੰਜ B H K, ਤਿੰਨ B H K ਅਤੇ ਸਾਢੇ ਤਿੰਨ B H K ਵੀ ਨੇ। ਇਹ ਅਪਾਰਟਮੈਂਟ ਉੱਨੀ ਸੌ ਪਚਾਸੀ ਵਰਗ ਫੁੱਟ ਵਿੱਚ ਬਣਿਆ ਹੋਇਆ, ਜਿਸ ਦਾ ਕਾਰਪੇਟ ਏਰੀਆ ਅਠਾਰਾਂ ਸੌ ਤਿੰਨ ਪੁਆਇੰਟ ਚੁਰਾਨਵੇਂ ਵਰਗ ਫੁੱਟ ਹੈ। ਇਸ ਦੇ ਵਿੱਚ ਦੋ ਪਾਰਕਿੰਗ ਥਾਵਾਂ ਵੀ ਨੇ। ਤੁਹਾਨੂੰ ਦੱਸ ਦਈਏ ਕਿ ਗੌਰੀ ਨੇ ਇਹ ਅਪਾਰਟਮੈਂਟ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਅੱਠ ਕਰੋੜ ਪੰਜ ਲੱਖ ਰੁਪਏ ਵਿੱਚ ਖਰੀਦਿਆ ਸੀ। ਗੌਰੀ ਨੇ ਇਸ ਅਪਾਰਟਮੈਂਟ ਨੂੰ ਤਿੰਨ ਕਰੋੜ ਦੇ ਮੁਨਾਫੇ ਦੇ ਨਾਲ ਵੇਚ ਦਿੱਤਾ। ਇਹ ਗਿਆਰਾਂ ਕਰੋੜ ਇਕਾਹਠ ਲੱਖ ਰੁਪਏ ਦੇ ਵਿੱਚ ਵਿਕਿਆ। ਸ਼ਾਹਰੁਖ ਖਾਨ ਅਤੇ ਉਹਨਾਂ ਦਾ ਪਰਿਵਾਰ ਆਪਣੇ Mannat ਤੋਂ ਸ਼ਿਫਟ ਹੋ ਗਿਆ। ਰਿਪੋਰਟਾਂ ਦੇ ਅਨੁਸਾਰ ਉਹ ਪਾਲੀ ਹਿੱਲ ਦੇ ਵਿੱਚ ਇੱਕ ਆਲੀਸ਼ਾਨ ਡੁਪਲੈਕਸ ਅਪਾਰਟਮੈਂਟ ਦੇ ਵਿੱਚ ਸ਼ਿਫਟ ਹੋ ਗਏ ਨੇ, ਜਿਸ ਨੂੰ ਉਹਨਾਂ ਨੇ ਹਾਲ ਹੀ ਦੇ ਵਿੱਚ ਕਿਰਾਏ ਤੇ ਲਿਆ ਹੈ। ਇੱਕ ਰਿਪੋਰਟ ਦੇ ਅਨੁਸਾਰ Mannat ਦੇ ਵਿੱਚ ਵੱਡੀ ਤਬਦੀਲੀ ਦੀ ਯੋਜਨਾ ਬਣ ਰਹੀ ਹੈ ਅਤੇ ਇਸ ਕਰਕੇ ਪਰਿਵਾਰ ਅਸਥਾਈ ਤੌਰ ਤੇ ਇੱਥੇ ਸ਼ਿਫਟ ਹੋ ਗਿਆ। ਮੁਰੰਮਤ ਦੇ ਵਿੱਚ ਲਗਭਗ ਦੋ ਸਾਲ ਲੱਗਣ ਦੀ ਵੀ ਉਮੀਦ ਹੈ। Hans Raj Hans ਦੀ ਪਤਨੀ ਪੰਜ ਤੱਤਾਂ 'ਚ ਹੋਏ ਵਿਲੀਨ, ਕਈ ਮਸ਼ਹੂਰ ਹਸਤੀਆਂ ਨੇ ਕੀਤੀ ਸ਼ਿਰਕਤ। ਸੂਫੀ ਗਾਇਕ ਅਤੇ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਮੈਂਬਰ ਪਾਰਲੀਮੈਂਟ ਪਦਮ ਸ਼੍ਰੀ Hans Raj Hans ਦੀ ਪਤਨੀ ਰੇਸ਼ਮ ਕੌਰ ਨੂੰ ਅੱਜ ਅੰਤਿਮ ਵਿਦਾਈ ਦਿੱਤੀ ਗਈ ਹੈ। ਰੇਸ਼ਮ ਕੌਰ ਦਾ ਅੰਤਿਮ ਸੰਸਕਾਰ Hans Raj Hans ਦੇ ਜੱਦੀ ਪਿੰਡ ਸਫੀਪੁਰ ਦੇ ਵਿੱਚ ਕੀਤਾ ਗਿਆ। ਪੁੱਤਰ ਯੁਵਰਾਜ ਹੰਸ ਅਤੇ ਨਵਰਾਜ ਹੰਸ ਨੇ ਉਹਨਾਂ ਨੂੰ ਮੁੱਖ ਅਗਨੀ ਦਿੱਤੀ। ਇਸ ਮੌਕੇ ਬਾਲੀਵੁੱਡ ਗਾਇਕ ਸਲੀਮ, ਜੱਸੀ ਗਿੱਲ, ਬੱਬਲ ਰਾਏ ਸਮੇਤ ਕ੍ਰਿਕਟ ਜਗਤ ਤੋਂ ਸ਼ਿਖਰ ਧਵਨ ਅਤੇ ਸਿਆਸੀ ਲੀਡਰ ਸੁਸ਼ੀਲ ਰਿੰਕੂ ਸਮੇਤ ਹੋਰ ਕਈ ਮਸ਼ਹੂਰ ਹਸਤੀਆਂ ਨੇ ਵੀ ਸ਼ਿਰਕਤ ਕੀਤੀ। ਇੱਥੇ ਦੱਸਣਯੋਗ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ। ਰੇਸ਼ਮਾ ਕੌਰ ਨੇ ਬੀਤੇ ਦਿਨ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਅੰਤਿਮ ਸਾਹ ਲਿਆ ਸੀ। ਇਸ ਦੌਰਾਨ ਉਹਨਾਂ ਦੇ ਪਤੀ ਰਾਜ ਗਾਇਕ Hans Raj Hans ਅਤੇ ਪਰਿਵਾਰ ਦੇ ਬਾਕੀ ਮੈਂਬਰ ਵੀ ਮੌਜੂਦ ਸਨ। ਜਿਵੇਂ ਹੀ ਪੰਜਾਬੀ ਸੰਗੀਤ ਦੇ ਨਾਲ ਜੁੜੀਆਂ ਸ਼ਖਸੀਅਤਾਂ ਦੇ ਵੱਖ-ਵੱਖ ਧਾਰਮਿਕ ਅਤੇ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਇਸ ਸੰਬੰਧੀ ਸੂਚਨਾ ਮਿਲੀ ਤਾਂ Hans Raj Hans ਦੇ ਜਲੰਧਰ ਸਥਿਤ ਨਿਵਾਸ ਸਥਾਨ ਤੇ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ। ਮਿਲੀ ਜਾਣਕਾਰੀ ਮੁਤਾਬਿਕ ਸਵਰਗੀ ਰੇਸ਼ਮਾ ਕੌਰ ਦਾ ਅੰਤਿਮ ਸੰਸਕਾਰ ਰਾਜ ਗਾਇਕ Hans Raj Hans ਦੇ ਜੱਦੀ ਪਿੰਡ ਸਫੀਪੁਰ, ਜ਼ਿਲ੍ਹਾ ਜਲੰਧਰ ਵਿੱਚ ਕੀਤਾ ਗਿਆ। ਰੇਸ਼ਮ ਕੌਰ ਕਰੀਬ ਸੱਠ ਸਾਲਾਂ ਦੇ ਸਨ ਅਤੇ ਉਹ ਪੰਜ ਦਿਨਾਂ ਤੋਂ ਹਸਪਤਾਲ ਵਿੱਚ ਸੀ। ਰੇਸ਼ਮ ਕੌਰ ਨੂੰ ਦਿਲ ਦੀ ਬਿਮਾਰੀ ਦੇ ਕਾਰਨ ਸਟੰਟ ਵੀ ਪਿਆ ਸੀ। ਰੇਸ਼ਮ ਕੌਰ ਦੇ ਦੇਹਾਂਤ ਦੀ ਖਬਰ ਦੇ ਨਾਲ ਉਹਨਾਂ ਦੇ ਪਰਿਵਾਰ ਅਤੇ ਸੰਗੀਤ ਜਗਤ 'ਚ ਸੋਗ ਦੀ ਲਹਿਰ ਦੌੜ ਗਈ ਹੈ। ਪਦਮ ਸ਼੍ਰੀ Hans Raj Hans ਇੱਕ ਬਾਲੀਵੁੱਡ ਗਾਇਕ ਅਤੇ ਸਿਆਸਤਦਾਨ ਨੇ। ਉਹ ਬੀਜੇਪੀ ਦੇ ਮੈਂਬਰ ਨੇ ਅਤੇ ਉਹਨਾਂ ਨੂੰ ਪਦਮ ਸ਼੍ਰੀ ਵੀ ਮਿਲਿਆ ਹੋਇਆ। ਦਿੱਲੀ ਤੋਂ ਸਾਬਕਾ ਲੋਕ ਸਭਾ ਮੈਂਬਰ ਹੰਸ ਪੰਜਾਬੀ ਲੋਕ ਅਤੇ ਸੂਫੀ ਸੰਗੀਤ ਦੇ ਨਾਲ ਨਾਲ ਫਿਲਮਾਂ ਦੇ ਵਿੱਚ ਵੀ ਗਾਉਂਦੇ ਨੇ ਅਤੇ ਉਹਨਾਂ ਆਪਣੇ ਪੰਜਾਬੀ ਪੌਪ ਐਲਬਮ ਵੀ ਜਾਰੀ ਕੀਤੇ ਨੇ। ਉਹ ਨਕੋਦਰ ਦੇ ਵਿੱਚ ਸਥਿਤ ਲਾਲ ਬਾਦਸ਼ਾਹ ਦੇ ਗੱਦੀਨਸ਼ੀਨ ਵੀ ਨੇ।